ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣਾ ਜੀ ਝੋਟਾ, ਦੇਖ ਸਕਦੇ ਹੋ ਮੋਹਰਾ ਨਸਲ ਦਾ ਕੁੰਡਾ ਜਮਾ। ਬਾਕੀ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ ਤੇ ਸੇਲ ਕਰਨਾ ਬਾਈ ਨੇ, ਪਕਾਊ ਆ ਜੀ, ਦੇਖ ਸਕਦੇ ਹੋ। ਬਾਕੀ ਤੁਹਾਨੂੰ ਤੋਰ ਤਰ ਕੇ ਦਿਖਾਉਣੇ ਆ। ਬਾਕੀ ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਰੇਟ ਰੂਟ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਕੀ ਨਾਮ ਭਰਾ ਆਪਣਾ?
ਬਾਈ ਮੇਰਾ ਨਾਮ ਹਰਮਨ ਹੈ ਜੀ। ਪਿੰਡ ਅਲਕੜਾ ਜੀ, ਬਰਨਾਲਾ ਜ਼ਿਲ੍ਹਾ ਜੀ।
ਪਿੰਡ ਜੀ? ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ, ਤੇ ਨੰਬਰ ਦੱਸੋ ਭਰਾ ਆਪਣਾ।
ਬਿਆਸੀ ਛੇ ਸੌ ਛਿਆਲੀ ਸਤਾਈ ਜ਼ੀਰੋ ਚੁਹੱਤਰ।
ਦੁਬਾਰੇ ਫੇਰ ਦੱਸ ਦਿਓ ਜੀ।
ਬਿਆਸੀ ਛੇ ਸੌ ਛਿਆਲੀ ਸਤਾਈ ਜ਼ੀਰੋ ਚੁਹੱਤਰ।
ਠੀਕ ਹੈ ਜੀ। ਕੀ ਰੇਟ ਰੂਟ ਮੰਗਦੇ ਭਰਾ ਇਹਦਾ?
ਇਹਦਾ ਜੀ ਡੇਢ ਲੱਖ ਮੁੱਲ ਆ ਜੀ।
ਡੇਢ ਲੱਖ ਮੁੱਲ ਆ ਜੀ।
ਹਾਂਜੀ।
ਠੀਕ ਹੈ ਜੀ, ਤੋਰ ਤੋਰ ਕੇ ਦਿਖਾਓ ਜੀ।
ਤੋਰ ਕੇ ਦਿਖਾਈ ਮਾੜਾ ਜਿਹਾ ਯਾਰ।
ਬਈ ਦੇਖ ਸਕਦੇ ਹੋ। ਸੀਲ ਸੂਲ ਕਿੰਨਾ ਕਾ ਬਾਈ?
ਸੀਲ ਵੀ ਪੂਰਾ ਯਾਰ।
ਠੀਕ ਹੈ ਬਾਈ, ਡੇਢ ਲੱਖ ਰੁਪਇਆ।
ਥੋੜੀ ਨੱਕ ਦੀ ਨੱਥ ਨੱਥ ਮਾਰੀ ਤਕਲੀਫ ਮੰਨਦਾ, ਹੋਰ ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ। ਇਹ ਸੀਲ ਆਊ ਵੈਸੇ ਤੁਹਾਨੂੰ ਦੇਖ ਸਕਦੇ ਹੋ ਜੀ।
ਹਾਂਜੀ ਹਾਂਜੀ ਹਾਂਜੀ।
ਬਈ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਮੋਹਰਾ ਨਸਲ ਦਾ ਝੋਟਾ। ਤੋਰਾ ਤਾਰਾ ਤੋਰ ਲਾ ਬਈ, ਤੋਰ ਲਾ। ਸਿੰਗ ਸੁੰਗ ਤੁਹਾਡੇ ਸਾਹਮਣੇ। ਮੋੜ ਲਾ ਭਰਾ, ਮੋੜ ਲਾ। ਬਾਕੀ ਫੇਸਬੁੱਕ ਦੇਖ ਸਕਦੇ ਹੋ। ਰੋਕ ਲਾ ਵੀਰੇ, ਇੱਥੇ ਰੋਕ ਲਾ। ਬਾਈ ਸਿੰਗ ਸੁੰਗ ਤੁਹਾਡੇ ਸਾਹਮਣੇ ਆ। ਬਾਕੀ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ ਜੀ। ਠੀਕ ਹੈ ਜੀ, ਤੇ ਚੱਲ ਬਾਈ ਤੋਰ ਲਾ ਫਿਰ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਬਾਈ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਝੋਟਾ ਸੋਹਣਾ ਜੀ ਤੁਹਾਡੇ ਸਾਹਮਣੇ ਆ। ਬਾਕੀ ਕਿਸੇ ਬਾਈ ਜੀ ਨੂੰ ਤੇ ਫਿੱਟ ਆਇਆ ਤਾਂ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਹੈਗਾ ਜੀ ਅਲਕੜਾ, ਜ਼ਿਲ੍ਹਾ ਬਰਨਾਲਾ, ਤੇ ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੇ ਐਡ ਲਵਾਉਣੀ ਹੈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਤੇ ਬਾਕੀ ਤੁਹਾਡੇ ਸਾਹਮਣੇ ਝੋਟਾ ਦੇਖ ਗਿਆ ਜੀ, ਫੇਸਬੁੱਕ ਦਿਖਾਤਾ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.